ਸਾਡੀਆਂ ਨੌਕਰੀਆਂ ਬਹਾਲ ਕਰੋ, ਸਾਡੀਆਂ ਨੌਕਰੀਆਂ ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਸਾਡੀਆਂ ਨੌਕਰੀਆਂ ਬਹਾਲ ਕਰੋ। ਲੋਕ ਏਕਤਾ ਜਿੰਦਾਬਾਦ। ਸਾਡੀਆਂ ਨੌਕਰੀਆਂ ਬਹਾਲ ਕਰੋ। ਮੁਰਦਾਬਾਦ, ਮੁਰਦਾਬਾਦ। ਐਮਐਲਏ ਨਰਿੰਦਰ ਕੌਰ ਭਰਾਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ।
ਕਿੱਥੇ ਜੇ ਲਾਉਣੀ ਇੱਥੇ
ਸਾਹਮਣੇ ਗੇਟ। ਕਰੋ ਸਿਆਪਾ, ਕਰੋ ਸਿਆਪਾ, ਕਰੋ ਸਿਆਪਾ। ਹਾਏ ਹਾਏ ਹਾਏ, ਨਰਿੰਦਰ ਕੌਰ ਭਰਾਜ ਹਾਏ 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 ਹਾਏ, ਨਰਿੰਦਰ ਕੌਰ ਭਰਾਜ। ਕਰਨ ਆਪਾਂ ਇੱਥੇ ਦਰੀਆਂ ਵਿਛਾਉਂਦੇ ਹਾਂ ਤੇ ਸਟੇਜ ਆਪਣੀ ਦੋ ਘੰਟੇ ਇੱਥੇ ਚੱਲੂਗੀ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਆ ਜਿਹੜੀ ਉਹ ਛੇ ਮਹੀਨਿਆਂ ਤੋਂ ਬਿਲਕੁਲ ਵੀ ਨਹੀਂ ਸਰਕੀ। ਪੰਜਾਬ ਸਰਕਾਰ ਦੇ ਨੁਮਾਇੰਦੇ ਅਸੀਂ ਬੜੇ ਨੂੰ ਜਮੀ ਜਿਹੜਾ ਉਹ ਹੇਠਾਂ ਲਾ ਦਿੱਤਾ, ਕਿਉਂਕਿ ਜਿਹੜੀਆਂ ਪਹਿਲਾਂ ਪਹਿਲੀਆਂ ਸਰਕਾਰਾਂ ਸੀ, ਉਹਨਾਂ ਸਰਕਾਰਾਂ ਨੂੰ ਸਾਡੇ ਲੋਕਾਂ ਦੇ ਮੂੰਹੋਂ ਇਹ- ਇਸ ਆਪ ਦੀ ਸਰਕਾਰ ਨੇ ਉਹਨਾਂ ਸਰਕਾਰਾਂ ਨੂੰ ਚੰਗਾ ਜਿਹੜਾ ਉਹ ਕਹਾ ਦਿੱਤਾ, ਕਿਉਂਕਿ ਛੇ ਮਹੀਨੇ ਹੋ ਗਏ ਜਦੋਂ ਇਹ ਸੱਤਾ ਦੇ ਵਿੱਚ ਗਏ ਸੀਗੇ ਤਾਂ ਉਦੋਂ ਇਹ ਵਾਅਦੇ ਕਰਦੇ ਸੀ ਕਿ ਸਾਡੇ ਕੋਈ
ਜੰਗਲਾਂ ਉਜਾੜਾਂ ਵਿੱਚ ਦੂਰ ਨਾਨਕੀ, ਇਹਦੇ ਵਿੱਚ ਮੇਰਾ ਨਾ ਕਸੂਰ ਨਾਨਕੀ। ਆਈ ਨੀ ਤੇਰੇ ਕੋਲੇ ਆਉਣ ਦੀ ਐ ਵਾਰੀ, ਜਿੱਥੇ ਗਿਆ ਹੋਇਆ ਤੀਹ ਹਜ਼ਾਰ ਨਾਨਕੀ। ਲੱਖੜੀ ਵਿਹਾਰ ਮੈਂ ਆ ਗਿਆ ਅੱਜ ਨੀ, ਰੱਜ ਰੱਜ ਕਰ ਲਈ ਦੀਦਾਰ ਨਾਨਕੀ। ਲੱਖੜੀ ਬਿਹਾਰ ਲੈ ਮੈਂ ਆ ਗਿਆ ਅੱਜ ਨੀ, ਰੱਜ ਰੱਜ ਕਰ ਲਈ ਦੀਦਾਰ ਨਾਨਕੀ।
ਹਾਏ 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 ਹਾਏ, ਸੀਐਮ ਭਗਵੰਤ ਮਾਨ ਹਾਏ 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 ਹਾਏ। ਇੱਥੇ ਦੇ ਐਮਐਲਏ ਨਰਿੰਦਰ ਕੌਰ ਬਰਾੜ ਹਾਏ ਹਾਏ।
ਐਮਐਲਏ ਨਰਿੰਦਰ ਕੌਰ ਭਰਾਜ ਹਾਏ ਹਾਏ, ਸਾਰਾ ਪਿੱਟੋ ਹਾਏ ਹਾਏ, ਸਾਰਾ ਪਿੱਟੋ ਹਾਏ ਹਾਏ, ਨਰਿੰਦਰ ਕੌਰ ਭਰਾਜ ਐਮਐਲਏ ਮੁਰਦਾਬਾਦ, ਸੀਐਮ ਭਗਵੰਤ ਮਾਨ ਮੁਰਦਾਬਾਦ, ਦੱਬ ਕੇ ਮਾਰੋ ਹਾਏ ਹਾਏ, ਸਾਰੇ ਬੱਲੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਿੰਦਰ ਕੌਰ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਐਮਐਲਏ ਨਰਿੰਦਰ ਕੌਰ ਭਰਾ ਦੇ ਘਿਰਾਓ ਕਰ ਰਹੇ ਹੋ ਕੋਠੀ ਦਾ?
ਅਸੀਂ ਸਾਡਾ ਜਿਹੜਾ ਪ੍ਰੋਟੈਸਟ ਆ ਛੇ ਮਹੀਨਿਆਂ ਤੋਂ ਚੱਲ ਰਿਹਾ ਲਗਾਤਾਰ ਪੀਜੀਆਈ ਘਾਵ ਦਾ ਸੰਗਰੂਰ ਹਸਪਤਾਲ ਦੇ ਮੂਹਰੇ, ਤਾਂ ਪੰਜਾਬ ਸਰਕਾਰ ਦਾ ਮਤਲਬ ਕੋਈ ਵੀ ਨੁਮਾਇੰਦਾ ਸਾਡਾ ਉੱਥੇ ਪਹੁੰਚਣ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਕਿਉਂਕਿ ਅੱਖਾਂ 'ਤੇ ਪੱਟੀ ਬੰਨ੍ਹ ਕੇ ਅਤੇ ਕੰਨ ਬੋਲੇ ਕਰਕੇ ਇਹ ਬੈਠੇ ਹੋਏ ਨੇ। ਤਾਂ ਅਸੀਂ ਸੋਚਿਆ ਕਿ ਚਲੋ ਮੈਡਮ ਦੇ ਗੇਟ ਦੇ ਅੱਗੇ ਜਾ ਕੇ ਇਹਨਾਂ ਨੂੰ ਜਗਾਇਆ ਜਾਵੇ, ਕਿਉਂਕਿ ਵੋਟਾਂ ਲੈਣ ਟਾਈਮ ਤਾਂ ਮੈਡਮ ਨੇ ਬੜੀ ਸਕੂਟਰੀ ਘੁਮਾਈ ਆ ਸਾਡੇ ਪਿੰਡਾਂ ਦੇ ਵਿੱਚ, ਚਾਹ ਵਾਲੀ ਦੁਕਾਨ 'ਤੇ ਵੀ ਜਾ ਕੇ ਕਹਿੰਦੀ ਸੀ ਕਿ ਮੈਂ ਤੁਹਾਡੇ ਨਾਲ ਆ, ਤੁਸੀਂ ਵੋਟ ਪਾਓ। ਤਾਂ ਅਸੀਂ ਅੱਜ ਉਹਨੂੰ ਜਗਾਉਣ ਵਾਸਤੇ ਇੱਥੇ ਪਹੁੰਚੇ ਹਾਂ।
ਕੀ ਲੱਗਦਾ ਪੀਜੀਆਈ ਤਾਂ ਸੈਂਟਰ ਦਾ ਮਹਿਕਮਾ ਜੀ ਤੇ ਪੰਜਾਬ ਸਰਕਾਰ?
ਦੇਖੋ, ਸੈਂਟਰ ਦਾ ਮਹਿਕਮਾ, ਪੀਜੀਆਈ ਸੈਂਟਰ ਦਾ ਮਹਿਕਮਾ, ਜਿਹੜੀ ਜਿੱਥੇ ਪੀਜੀਆਈ ਬਣੀ ਆ ਉਹ ਪੰਜਾਬ 'ਚ ਬਣੀ ਆ। ਪੰਜਾਬ ਸਰਕਾਰ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਬੱਚੇ ਉੱਥੇ ਬੈਠੇ ਹੋਏ ਨੇ ਤਾਂ ਅਸੀਂ ਉਹਨਾਂ ਦੀ ਮਤਲਬ ਗੱਲਬਾਤ ਸੁਣੀਏ, ਹਾਂ ਦਾ ਨਾਰਾ ਉੱਥੇ ਜਾ ਕੇ ਮਾਰੀਏ। ਕੋਈ ਪੰਜਾਬ ਸਰਕਾਰ, ਸੈਂਟਰ ਸਰਕਾਰ, ਇਹ ਕੋਈ ਅਲੱਗ-ਅਲੱਗ ਨਹੀਂ ਹੈਗਾ। ਇਹ ਇਹਨਾਂ ਦੇ ਮਤਲਬ ਲੋਕਾਂ ਨੂੰ ਉਹ ਕਰਨ ਦਾ ਹੈਗਾ ਢੰਗ, ਇਹ ਆਪਸ 'ਚ ਹੈ ਇਹਨਾਂ ਦਾ ਸਾਰਾ ਕੁਛ ਇੱਕੋ ਹੀ, ਇਹ ਬੇਲ ਦੇ ਵੱਟੇ ਹੋਏ ਨੇ ਸਾਰੇ।
ਕੀ ਲੱਗਦਾ ਅੱਜ ਜੋ ਪ੍ਰੋਟੈਸਟ ਕਰ ਰਹੇ ਹੋ ਤੇ ਇੱਕ ਪੁਤਲਾ ਫੂਕਣ ਦਾ ਵੀ ਤੁਹਾਡਾ ਵਿਚਾਰ ਹੈ ਜੀ, ਹਾਂ, ਕਿਹਨਾਂ ਦਾ ਪੁਤਲਾ ਫੂਕ ਰਹੇ ਹੋ?
ਅਸੀਂ ਪੰਜਾਬ ਸਰਕਾਰ ਦਾ ਪੁਤਲਾ ਜਿਹੜਾ ਸਾੜ ਕੇ ਇੱਥੇ ਰੋਸ ਆ ਜਿਹੜਾ ਆਪਣਾ ਜ਼ਾਹਰ ਕਰਾਂਗੇ, ਤਾਂ ਜੋ ਪੰਜਾਬ ਸਰਕਾਰ ਤੱਕ ਵੀ ਸਾਡੀ ਗੱਲ ਇਹ ਜਾਵੇ, ਕਿਉਂਕਿ ਹੁਣ ਇਹਨਾਂ ਨੇ ਆਉਣਾ ਸਾਡੇ ਪਿੰਡਾਂ 'ਚ ਪਹੁੰਚਣਾ, ਲਾਵਾਂਗੇ ਅਸੀਂ ਇਹਨਾਂ ਦੇ ਪਿੱਛੇ ਗੱਡੀਆਂ, ਵੜਨ ਇਹ ਸਾਡੇ ਪਿੰਡਾਂ 'ਚ ਕਿਵੇਂ ਵੜਦੇ ਆ। ਇਹਨਾਂ ਨੂੰ ਲੱਗਦਾ ਸੀ ਕਿ ਕੁੜੀਆਂ ਨੇ, ਸ਼ਾਇਦ ਕੁੜੀਆਂ ਇੱਕ ਮਹੀਨਾ, ਦੋ ਮਹੀਨਾ, ਪੰਦਰਾਂ ਦਿਨ, ਵੀਹ ਦਿਨ ਬਹਿ ਕੇ ਉੱਠ ਜਾਣਗੀਆਂ, ਪਰ ਅਸੀਂ ਉਹ ਨਹੀਂ ਹੈਗੇ। ਅਸੀਂ ਪੰਜਾਬ ਦੇ ਵਾਰਸ ਹਾਂ, ਉਹ ਵੀ ਅਸੀਂ ਜ਼ਿਲ੍ਹੇ ਸੰਗਰੂਰ ਦੇ ਲੋਕ ਹਾਂ। ਅਸੀਂ ਨਹੀਂ ਉੱਠਾਂਗੇ, ਨਹੀਂ ਵੜਨ ਦੇਵਾਂਗੇ ਅਸੀਂ ਇਹਨਾਂ ਨੂੰ ਪਿੰਡਾਂ ਦੇ ਵਿੱਚ। ਆ ਜਾਣ ਫਿਰ ਦੇਖਣ ਇਹ ਪਿੰਡਾਂ ਦੇ ਵਿੱਚ ਕਿਵੇਂ ਐਂਟਰੀ ਹੁੰਦੀ ਹੈ ਇਹਨਾਂ ਦੀ। ਲਾਵਾਂਗੇ ਅਸੀਂ ਇਹਨਾਂ ਦੇ ਪਿੱਛੇ ਗੱਡੀਆਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਨਦੀਪ ਕੌਰ।
ਕੀ ਕਹਿਣਾ ਚਾਹੋਗੇ ਜੋ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੋ ਐਮਐਲਏ ਦੇ ਗੇਟ ਅੱਗੇ?
ਸਾਨੂੰ ਪੀਜੀਆਈ ਚੋਂ ਬਾਹਰ ਕੱਢਿਆ ਗਿਆ। ਉੱਥੇ ਬੈਠਿਆਂ ਨੂੰ ਸਾਨੂੰ ਛੇ ਮਹੀਨੇ ਪੂਰੇ ਹੋ ਗਏ, ਸੱਤਵਾਂ ਮਹੀਨਾ ਜਿਹੜਾ ਸ਼ੁਰੂ ਹੋ ਗਿਆ। ਇੱਥੋਂ ਦੀ ਪੰਜਾਬ ਸਰਕਾਰ ਜਿਹੜੀ ਇਹ ਕਹਿੰਦੀ ਸੀ ਕਿ ਸੱਥਾਂ ਤੋਂ ਚੱਲ ਕੇ ਮਤਲਬ ਵੀ ਹਾਈ ਤੋਂ ਹਾਈ ਕੰਮ ਕਰਨੇ ਆ ਅਸੀਂ, ਅਤੇ ਜਿਹੜਾ ਹਰਾ ਪੈਨ ਹੈ ਉਹ ਜਵਾਕਾਂ ਦੀਆਂ ਨੌਕਰੀਆਂ ਵਾਸਤੇ ਚੱਲਣਾ। ਜਿਹੜਾ ਉਹ ਹਰਾ ਪੈਨ ਹੈ ਜਵਾਕਾਂ ਦੀਆਂ ਨੌਕਰੀਆਂ ਵਾਸਤੇ ਨਹੀਂ, ਇਹ ਨੌਕਰੀਆਂ ਤੋਂ ਹਟਾਉਣ ਵਾਸਤੇ ਚੱਲਿਆ ਗਿਆ। ਭਗਵੰਤ ਮਾਨ ਦਾ ਜਿਹੜਾ ਹਰਾ ਪੈਨ ਸੀਗਾ, ਅਤੇ ਇੱਥੋਂ ਦੀ ਪੰਜਾਬ ਸਰਕਾਰ ਦਾ ਇੱਕ ਵੀ ਐਮ ਐਲ ਏ ਜਾਂ ਸੀ ਐਮ ਤਾਂ ਬਹੁਤ ਵੱਡੀ ਗੱਲ ਹੈ ਜੀ ਉਹ ਪਹੁੰਚਦਾ।
ਇੱਥੋਂ ਦੇ ਐਮ ਐਲ ਏ ਜਿਹੜੇ ਸਾਡੇ ਕੋਲ ਦੀ ਕੋਈ ਵੀਹ ਵਾਰ ਲੰਘ ਚੁੱਕੇ ਨੇ, ਇੱਕ ਮਿੰਟ ਵੀ ਬੰਦੇ ਦੀ ਰੁੱਕ ਕੇ ਗੱਲ ਸੁਣਨ ਦੀ ਹਿੰਮਤ ਨਹੀਂ ਹੋਈ ਕਿ ਮੈਂ ਮੇਰੀਆਂ ਭੈਣਾਂ ਨੂੰ ਇਹੀ ਪੁੱਛ ਲਾਂ ਕਿ ਤੁਸੀਂ ਬੈਠੇ ਕਿਉਂ ਉਰੇ, ਵੀ ਉਹਨਾਂ ਦਾ ਕੋਈ ਹੱਕ ਨਹੀਂ ਬਣਦਾ ਹੈਗਾ ਕਿ ਅਸੀਂ ਜਦੋਂ ਰੋਡਾਂ ਦੇ, ਅਸੀਂ ਵੀ ਤਾਂ ਕੁੜੀਆਂ ਰੋਡਾਂ 'ਤੇ ਰੋਲ ਰਹੇ ਹਾਂ, ਉਹਨਾਂ ਦਾ ਹੱਕ ਨਹੀਂ ਬਣਦਾ ਹੈਗਾ ਇੱਕ ਵਾਰ ਵੀ ਰੁੱਕ ਕੇ ਪੁੱਛਣ ਸਾਨੂੰ ਵੀ ਤੁਸੀਂ ਇੱਥੇ ਬੈਠੇ ਕਿਉਂ, ਕਿਉਂ ਤੁਹਾਨੂੰ ਬਾਹਰ ਕੱਢਿਆ ਗਿਆ।
ਕੀ ਲੱਗਦਾ ਪੰਜਾਬ ਸਰਕਾਰ ਤੇ ਅਸਰ ਹੋਵੇਗਾ? ਦੋ ਹਜ਼ਾਰ ਦੀ ਚੌਵੀ ਦੀਆਂ ਵੋਟਾਂ ਵੀ ਆ ਰਹੀਆਂ ਨੇ।
ਵੋਟਾਂ ਤਾਂ ਦੇਖੋ ਵੀਰੇ ਆ ਰਹੀਆਂ ਨੇ ਹੈ ਨਾ, ਅਤੇ ਜਿਹੜਾ ਸਾਡਾ ਮਨ ਹੈ ਉਹ ਅਸੀਂ ਨੇ ਮਨ ਪੂਰਾ ਬਣਾਇਆ ਹੋਇਆ। ਅਸੀਂ ਸਾਰੇ ਜਣੇ ਅਲੱਗ ਅਲੱਗ ਪਿੰਡਾਂ ਤੋਂ ਹਾਂ ਅਤੇ ਅਲੱਗ ਅਲੱਗ ਪਿੰਡਾਂ 'ਚੋਂ ਸਾਰੇ ਅਸੀਂ ਸੰਗਰੂਰ ਡਿਸਟ੍ਰਿਕਟ 'ਚੋਂ ਹੀ ਹਾਂ, ਅਤੇ ਕਿਸੇ ਨੂੰ ਵੀ ਅਸੀਂ ਚਾਹੇ ਕੋਈ ਮਰਜ਼ੀ ਆਵੇ ਵੋਟ ਮੰਗਣਾ, ਵੋਟਾਂ ਮੰਗਣ ਅਸੀਂ ਪਿੰਡ 'ਚ ਨਹੀਂ ਉਹਨਾਂ ਨੂੰ ਵੜਨ ਦਿੰਦੇ। ਜਿੱਥੋਂ ਸਾਨੂੰ ਪਤਾ ਲੱਗੂਗਾ ਕਿ ਹਾਂ ਵੀ ਅੱਜ ਪਿੰਡ 'ਚ ਆਉਣਾ, ਸਭ ਤੋਂ ਪਹਿਲਾਂ ਅਸੀਂ ਉੱਥੇ ਕਾਲੀਆਂ ਝੰਡੀਆਂ ਲੈ ਕੇ ਖੜਾਂਗੇ ਅਤੇ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਹਮੇਸ਼ਾ। ਮਤਲਬ ਜਿੰਨੇ ਵੀ ਸਾਡੇ ਨਾਲ ਜਥੇਬੰਦੀਆਂ ਵਾਲੇ ਜੁੜੇ ਨੇ, ਉਹ ਸਾਡੇ ਮਗਰ ਪਿੱਠ 'ਤੇ ਖੜ੍ਹੇ ਨੇ। ਅਸੀਂ ਉਹਨਾਂ ਦੀ ਸਪੋਰਟ ਨਾਲ ਬਹੁਤ ਜ਼ਿਆਦਾ ਅੱਗੇ ਵਧ ਰਹੇ ਹਾਂ ਅਤੇ ਅੱਜ ਵੀ ਅਸੀਂ ਨਰਿੰਦਰ ਕੌਰ ਭਰਾਜ ਦੇ ਜਿਹੜੇ ਗੇਟ 'ਤੇ ਪਹੁੰਚੇ ਹਾਂ। ਸਾਡੇ ਨਾਲ ਸਾਡਾ ਪੰਜਾਬ ਹੈ ਜਿਹੜਾ ਜੁੜਿਆ ਹੋਇਆ। ਉਹਨਾਂ ਨੂੰ ਤਾਂ ਵੋਟਾਂ ਲੈਣ ਤੱਕ ਮਤਲਬ ਸੀ, ਵੋਟਾਂ ਲੈ ਕੇ ਆਪਣੀਆਂ ਆਪਣੀਆਂ ਕੋਠੀਆਂ ਦੇ ਅੰਦਰ ਬੈਠੇ ਹੋਏ ਨੇ।
ਕੀ ਲੱਗਦਾ ਪ੍ਰੋਟੈਸਟ ਕਦੋਂ ਤੱਕ ਚੱਲੇਗਾ?
ਪ੍ਰੋਟੈਸਟ ਵੀਰੇ ਸਾਡਾ ਇੱਥੇ ਤਾਂ ਦੇਖੋ ਦੋ ਤਿੰਨ ਘੰਟਿਆਂ ਦਾ ਹੀ ਪ੍ਰੋਗਰਾਮ ਹੈ। ਅਸੀਂ ਅਰਥੀ ਅਰਥੀ ਨੂੰ ਸਾੜਾਂਗੇ, ਪੰਜਾਬ ਸਰਕਾਰ ਦੀ ਅਰਥੀ ਬਣਾਈ ਹੋਈ ਆ, ਉਹ ਸਾੜ ਕੇ, ਅਤੇ ਜਦੋਂ ਤੱਕ ਸਾਡੀ ਨੌਕਰੀ ਬਹਾਲ ਨਹੀਂ ਹੁੰਦੀ, ਅਸੀਂ ਉਦੋਂ ਤੱਕ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਲਗਾਤਾਰ ਚੱਲਦਾ ਰਹੇਗਾ, ਚਾਹੇ ਉਹ ਸਾਲ ਲੱਗ ਜਾਵੇ।